ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ ਕੋਡ ਨਕ ਜਿਹੜਾ ਉਹ ਲਾਗੂ ਹੋ ਚੁੱਕਾ ਹੈ ਜੀ ਅੱਜ 27/9/24 ਤੋਂ ਜਿਹੜਿਆ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ ਜਿਹੜੀ ਡੇਟ ਸ਼ੁਰੂ ਆ ਭਜਨਾਲਾ ਸਬਡਿਵੀਜ਼ਨ ਦੇ ਵਿੱਚ ਪਿੰਡੇ ਸਾਰੇ ਪਿੰਡਾਂ ਦੇ ਨਾਮਜ਼ਦਗੀ ਦਾਖਲ ਕਰਨ ਵਾਸਤੇ ਵੱਖ-ਵੱਖ ਜਗ੍ਹਾ ਸਰਕਾਰ ਵੱਲੋਂ ਚੋਣ ਕਮਿਸ਼ਨ ਵੱਲੋਂ ਜਿਹੜੇ ਆ ਉਹ ਜਗ੍ਹਾ ਮਕਰਰ ਕੀਤੀਆਂ ਗਈਆਂ ਨੇ ਜਿਵੇਂ ਆਈਟੀਆਈ ਅਜਨਾਲਾ ਤੇ ਐਨੀਮਲ ਹਸਪੀਟਲ ਅਜਨਾਲਾ ਤੇ ਰਮਦਾਸ ਤੇ ਅਜਨਾਲਾ ਸਬਡਿਵੀਜ਼ਨ ਦੀਆਂ ਤਿੰਨ ਜਗ੍ਹਾ ਜਿਹੜੀਆਂ ਮਕਰਰ ਕੀਤੀਆਂ ਇੱਥੇ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਜਿਹੜੇ ਆ ਪੂਕਤਾ ਇੰਤਜ਼ਾਮ ਕੀਤੇ ਗਏ ਨੇ ਤੇ ਹਰ ਇਲੈਕਸ਼ਨ ਚੋਣ ਲੜਨ ਦੇ ਚਾਹਵਨ ਨੂੰ ਜਿਹੜਾ ਉਹ ਬਿਨਾ ਕਿਸੇ ਪ੍ਰਭਾਵ ਦੇ ਉਹ ਆਪਣੇ ਕਾਗਜ਼ ਜਿਹੜੇ ਆ ਉਹ ਦਾਖਲ ਕਰ ਸਕਦੇ ਨੇ ਤੇ ਇਲੈਕਸ਼ਨ ਜਿਹੜੀ ਆ ਬਿਲਕੁਲ ਅਮਨ ਅਮਾਨ ਨਾਲ ਹੋਵੇਗੀ। ਅਸਲਾ ਲਾਇਸੈਂਸ ਕਿੰਨੇ ਜਮਾ ਹੋ ਚੁੱਕੇ ਕੀ ਸਾਡੇ 15 ਤੋਂ 20% ਜਿਹੜੇ ਨੇ ਅਸਲਾ ਲਾਇਸੈਂਸ ਅਸੀਂ ਜਮਾ ਕਰ ਚੁੱਕੇ ਹਾਂ ਜੀ ਬਾਕੀ ਮੈਂ ਤੁਹਾਡੇ ਸਾਧਿਮੇ ਰਹੀ ਜਿਹੜੇ ਆ ਸਾਰੇ ਅਸਲਾਧਾਰਕਾਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਜਿਹੜੇ ਲਾਇਸੈਂਸੀ ਅਸਲਾ ਆ ਉਹ ਬਿਨਾਂ ਦੇਰੀ ਤੋਂ ਗਨ ਹਾਊਸ ਤੇ ਥਾਣਿਆਂ ਦੇ ਵਿੱਚ ਜਮਾ ਕਰਾ ਦੇਣ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਮਾੜੀ ਘਟਨਾ ਨੂੰ ਰੋਕਿਆ ਜਾ ਸਕਦਾ ਹੈ ਇਸ ਸਬੰਧੀ ਆਦੇਸ਼ ਜਾਰੀ ਕੀਤੇ ਗਏ ਕਿ 29 ਤਰੀਕ ਤੱਕ ਪੂਰਾ ਮੁਕੰਮਲ ਅਸਰ ਜਮ੍ਹਾਂ ਹੋ ਜਾਵੇ ਬਿਲਕੁਲ ਜੀ ਡੀਸੀ ਸਾਹਿਬ ਦੇ ਜਿਹੜੇ ਜਾਰੀ ਕੀਤੇ ਗਏ ਹੁਕਮਾਂ ਨੂੰ ਇਹਨਾਂ ਜਿਹੜਾ ਲਾਗੂ ਕੀਤਾ ਜਾਏਗਾ ਤੇ ਜਿਹੜਾ ਵੀ ਇਹਨਾਂ ਹੁਕਮਾਂ ਦੀ ਉਲੰਘਣਾ ਕਰੇਗਾ ਕਾਨੂੰਨ ਮੁਤਾਬਕ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਮੈਂ ਇੱਕ ਤੁਹਾਡੇ ਮਾਧਿਅਮ ਰਹੀਂ ਅਪੀਲ ਕਰਨੀ ਚਾਹੁੰਦਾ ਸਾਰਿਆਂ ਨੂੰ ਕਿ ਜਿਹੜੀ ਆਪਣੀ ਵੋਟ ਦਾ ਅਧਿਕਾਰ ਆ ਉਹ ਬਿਲਕੁਲ ਬਿਨਾਂ ਕਿਸੇ ਦਬਾਅ ਦੇ ਉਹਨੂੰ ਪੂਰਾ ਕੀਤਾ ਜਾਵੇ ਤੇ ਜਿਹੜੇ ਟ੍ਰਬਲ ਮੇਕਰ ਨੇ ਜਾਂ ਜਿਹੜੇ ਕੋ ਇਹੋ ਜਿਹੀ ਗਲਤ ਹਰਕਤਾਂ ਵਾਲੇ ਅਨਸਰ ਆ ਉਹਨਾਂ ਨੂੰ ਸਾਡੀ ਸਖਤ ਚੇਤਾਵਨੀ ਆ ਕਿ ਆਪਣੇ ਆਪ ਤੇ ਕੰਟਰੋਲ ਰੱਖ ਲਈ ਤੇ ਇਸ ਕਾਨੂੰਨ ਦੀ ਜਿਹੜੀ ਆ ਉਹਦੇ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਪੈਣੀ ਚਾਹੀਦੀ ਪਿੰਡੂ ਚੋਣਾ ਨੇ ਨਜਾਇਜ਼ ਸ਼ਰਾਬ ਦਾ ਕਾਫੀ ਫੈਲਣ ਹੁੰਦਾ ਇਸ ਵਰ ਕਿਵੇਂ ਦੀ ਰੋਕਥਾਮ ਲਈ ਅਸੀਂ ਜੀ ਸਪੈਸ਼ਲ ਟੀਮਾਂ ਬਣਾਈਆਂ ਸਪੈਸ਼ਲ ਸ਼ਰਾਬ ਫੜਨ ਵਾਸਤੇ ਸਾਡੇ ਐਕਸਾਈਡ ਡਿਪਾਰਟਮੈਂਟ ਵੀ ਸਾਡੇ ਨਾਲ ਅਟੈਚ ਆ ਤੇ ਥਾਣਿਆਂ ਤੋਂ ਵੀ ਅਸੀਂ ਜਿਹੜੀਆਂ ਵਕ ਵਕ ਟੀਮਾਂ ਬਣਾ ਕੇ ਬਕਾਇਦਾ ਚੈਕਿੰਗ ਸ਼ੁਰੂ ਆ ਕੋਈ ਵੀ ਨਜਾਇਜ਼ ਸ਼ਰਾਬ ਜਾਂ ਕੋਈ ਤਰ੍ਹਾਂ ਦਾ ਕੋਈ ਵੀ ਲਾਲਚ ਜਿਹੜਾ ਵੋਟਰ ਨੂੰ ਨਾ ਦੇਵੇ ਜਿਹਦਾ ਕੋਈ ਇਹੋ ਜਿਹਾ ਫੜਿਆ ਗਿਆ ਉਹਦੇ खिलाफ ਕਾਰਵਾਈ ਕਰਾਂਗੇ ਬਿਲਕੁਲ ਜੀ ਅਸੀਂ ਖੁਫੀਆ ਵਿਭਾਗ ਸਾਡਾ ਸੀਆਈਡੀ ਵਿਭਾਗ ਹੈ ਸਾਡਾ ਸਪੈਸ਼ਲ ਬ੍ਰਾਂਚ ਹੈ ਸਪੈਸ਼ਲ ਸਟਾਫ ਆ ਜਾਂ ਅਸੀਂ ਆਪਣੇ ਲੈਵਲ ਤੇ ਜਿਹੜੇ ਜਿੱਥੇ ਕ੍ਰਿਟੀਕਲ ਪਿੰਡ ਨੇ ਉਹਨਾਂ ਦੀ ਅਸੀਂ ਸਨাক্ত ਕਰ ਲਈ ਆ ਜੀ ਉਹ ਲਿਸਟਾਂ ਬਣਾ ਲਈਆਂ ਨੇ ਉਹਨਾਂ ਦੇ ਵਾਸਤੇ ਅਸੀਂ ਸਪੈਸ਼ਲ ਸਕਿਉਰਿਟੀ ਪ੍ਰੋਗਰਾਮ ਬਣਾਇਆ ਹੋਇਆ ਕਿੰਨੇ ਬੁੱਧ ਕ੍ਰਿਟੀਕਲ ਹੈ ਆ ਬਕਾਇਦਾ ਸਾਂ ਅਸੀਂ ਉਹਨਾਂ ਦੀ ਪਰਸੈਂਟੇਜ ਰੱਖੀ ਆ ਜੀ ਕਰੀਬ 12 ਤੋਂ 15% ਜਿਹੜੇ ਸਾਡੇ ਪਿੰਡ ਨੇ ਉਹ ਕ੍ਰਿਟੀਕਲ ਨੇ ਤੇ ਜੇ ਉਹਦੇ ਵਿੱਚ ਅੱਗੇ ਆਉਣ ਵਾਲੇ ਦਿਨਾਂ 'ਚ ਸਾਨੂੰ ਕੋਈ ਪ੍ਰੋਬਲਮ ਲੱਗਦੀ ਹੋਈ ਤੇ ਉਹਦੇ ਵਿੱਚ ਗਾਂ ਜੇ ਵਧਾਉਣੇ ਪਏ ਤੇ ਉਹ ਵੀ ਵਧਾਵਾਂਗੇ